ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਆ, ਕਿਉਂਕਿ ਅੱਜ ਆਪਾਂ ਗੱਲ ਕਰਾਂਗੇ ਸਪੋਰਟ ਤੋਂ ਟ੍ਰੇਡ ਕਰਨ ਬਾਰੇ, ਸਪੋਰਟ ਤੋਂ ਉੱਤੇ ਵਾਸਤੇ ਟ੍ਰੇਡ ਕਰਨ ਬਾਰੇ ਗੱਲ ਆਪਾਂ ਕਰਾਂਗੇ। ਹੁਣ ਦੇਖੋ, ਸਪੋਰਟ ਦੇ ਉੱਤੇ ਜਦੋਂ ਮਾਰਕੀਟ ਆਉਂਦੀ ਹੈ ਨਾ, ਤਿੰਨ ਤਰ੍ਹਾਂ ਦੀਆਂ ਸਿਚੁਏਸ਼ਨਾਂ ਬਣਦੀਆਂ, ਤਿੰਨ ਤਰ੍ਹਾਂ ਦੀਆਂ। ਪਹਿਲੀ ਸਿਚੁਏਸ਼ਨ ਇਹ ਕਿ ਸਪੋਰਟ ਦੇ ਉੱਤੇ ਮਾਰਕੀਟ ਆਈ, ਕੋਈ ਪੈਟਰਨ ਬਣਿਆ, ਫਿਰ ਉੱਤੇ ਜਾਣਾ ਸ਼ੁਰੂ ਕਰਤਾ। ਹੁਣ ਆਹ ਜਿਹੜੀ ਸਿਚੁਏਸ਼ਨ ਆ, ਇਹਦੇ ਵਾਸਤੇ ਲਗਭਗ ਸਾਰੇ ਵੀਰ ਭੈਣ ਤਿਆਰ ਹੁੰਦੇ ਆ ਕਿ ਸਪੋਰਟ ਦੇ ਉੱਤੇ ਆਊਗੀ, ਕੋਈ ਪੈਟਰਨ ਬਣਾਊਗੀ, ਫਿਰ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਐਂਟਰੀ ਕਰਕੇ ਪ੍ਰੋਫਿਟ ਕਰਾਂਗੇ। ਸੋ ਇਹਦੇ ਵਿੱਚ ਮੈਕਸਿਮਮ ਲੋਕ ਟ੍ਰੇਡ ਕਰ ਵੀ ਲੈਂਦੇ, ਪ੍ਰੋਫਿਟ ਵੀ ਕਰ ਲੈਂਦੇ ਆ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਦੋ ਸਿਚੁਏਸ਼ਨਾਂ ਹੋਰ ਬਣਦੀਆਂ। ਦੂਜੀ ਸਿਚੁਏਸ਼ਨ ਆ ਬਣਦੀ ਆ ਕਿ ਸਪੋਰਟ ਤੇ ਤੁਸੀਂ ਵੇਟ ਕਰਨ ਡਏ ਜੋ ਕਿ ਸਪੋਰਟ ਨੂੰ ਟੱਚ ਕਰਕੇ ਕੋਈ ਪੈਟਰਨ ਬਣਾਉਂਗੀ, ਫਿਰ ਆਪਾਂ ਟ੍ਰੇਡ ਕਰਾਂਗੇ। ਪਰ ਮਾਰਕੀਟ ਥੱਲੇ ਆਉਣ ਡਈ ਆ, ਸਪੋਰਟ ਤੋਂ ਥੋੜਾ ਜਿਹਾ ਉੱਤੇ ਹੈਮਰ ਬਣਿਆ ਤੇ ਫਿਰ ਉਸ ਤੋਂ ਬਾਅਦ ਉੱਤੇ ਜਾਣਾ ਸ਼ੁਰੂ ਕਰਤਾ। ਇਹ ਦੂਜੀ ਸਿਚੁਏਸ਼ਨ ਹੈ, ਇਹਦੇ ਵਿੱਚ ਤੁਹਾਡੀ ਟ੍ਰੇਡ ਮਿਸ ਹੋ ਜਾਂਦੀ ਹੈ। ਤੀਜੀ ਸਿਚੁਏਸ਼ਨ ਬਾਰੇ ਗੱਲ ਕਰਦੇ ਹਾਂ ਜਿਹਦੇ ਵਿੱਚ ਤੁਹਾਡਾ ਲਾਸ ਹੁੰਦਾ ਹੈ। ਤੀਜੀ ਸਿਚੁਏਸ਼ਨ ਇਹ ਆ ਕਿ ਸਪੋਰਟ ਤੁਹਾਡਾ ਆ, ਮਾਰਕੀਟ ਤੋਂ ਆਉਣ ਡਈ ਥੱਲਿਓਂ, ਉੱਤੋਂ ਥੱਲੇ ਨੂੰ ਆਉਣ ਡਈ ਆ ਤੇ ਫਲੋ ਦੇ ਵਿੱਚ ਸਪੋਰਟ ਨੂੰ ਬ੍ਰੇਕ ਕਰ ਦਿੰਦੀ ਹੈ ਪ੍ਰਾਈਸ ਐਕਸ਼ਨ ਤੋਂ ਬਿਨਾਂ, ਤੇ ਫਿਰ ਉਸ ਤੋਂ ਬਾਅਦ ਥੱਲੇ ਜਾ ਕੇ ਪੈਟਰਨ ਬਣਾਉਂਦੀ ਹੈ ਤੇ ਫਿਰ ਉਸ ਤੋਂ ਬਾਅਦ ਉੱਤੇ ਆਉਣਾ ਸ਼ੁਰੂ ਕਰ ਦਿੰਦੀ ਹੈ। ਹੁਣ ਇਹਦੇ ਵਿੱਚ ਕੀ ਹੈ ਕਿ ਸਪੋਰਟ ਜਿਵੇਂ ਬ੍ਰੇਕ ਹੋ ਗਿਆ, ਤੁਹਾਨੂੰ ਲੱਗਦਾ ਕਿ ਬ੍ਰੇਕ ਡਾਊਨ ਹੋ ਗਿਆ, ਥੱਲੇ ਹੋਰ ਜਾਊਗੀ, ਤੁਸੀਂ ਥੱਲੇ ਵਾਸਤੇ ਟ੍ਰੇਡ ਕਰਦੇ ਜੋ ਉੱਤੇ ਸਟਾਪ ਲਾਸ ਲਾ ਕੇ, ਤੇ ਤੁਹਾਡਾ ਜਿਹੜਾ ਸਟਾਪ ਲਾਸ ਆ ਉਹ ਅਗਲੇ ਹੀ ਕੈਂਡਲ ਦੇ ਵਿੱਚ ਹਿੱਟ ਹੋ ਜਾਂਦਾ। ਸੋ ਇਹਨਾਂ ਤਿੰਨਾਂ ਸਿਚੁਏਸ਼ਨਾਂ ਨੂੰ ਆਪਾਂ ਅੱਜ ਸਮਝਾਂਗੇ ਤੇ ਇਹਨਾਂ ਦਾ ਤੁਹਾਨੂੰ ਹੱਲ ਦੱਸਾਂਗੇ। ਹੱਲ ਇਹਦਾ ਬਹੁਤ ਸਿੰਪਲ ਹੈ। ਸਭ ਤੋਂ ਪਹਿਲੀ ਸਿਚੁਏਸ਼ਨ ਜਿਹੜੀ ਇਹ ਤੇ ਤੁਹਾਨੂੰ ਪਤਾ ਹੀ ਹੈ, ਆਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਸਪੋਰਟ ਤੇ ਦੇਖੋ ਮਾਰਕੀਟ ਆਈ, ਇੱਥੇ ਦੇਖੋ ਆਪਾਂ ਵੇਟ ਕਰਨਾ ਸਪੋਰਟ ਤੇ ਕੋਈ ਪੈਟਰਨ ਬਣੇ। ਪੈਟਰਨ ਕਿਹੜਾ ਕਿਹੜਾ? W pattern ਹੋ ਸਕਦਾ ਹੈ, W pattern ਹੋ ਸਕਦਾ ਹੈ, ਹੈਮਰ ਹੋ ਸਕਦਾ ਹੈ ਤੇ ਇਨਵਰਟਡ ਹੈਮਰ ਹੋ ਸਕਦਾ। ਹੁਣ ਆਪਣਾ ਦੇਖੋ ਇੱਥੇ ਮਲਟੀ ਟਾਈਮ ਫਰੇਮ ਵੀ ਤੁਸੀਂ ਯੂਜ਼ ਕਰ ਸਕਦੇ ਜੋ। ਹੁਣ ਆਪਾਂ 15 ਮਿੰਟ ਦਾ ਟਾਈਮ ਫਰੇਮ ਦੇਖਣ ਡਏ ਸੀ, ਹੁਣ ਆਪਾਂ 5 ਮਿੰਟ ਦੇ ਟਾਈਮ ਫਰੇਮ ਤੇ ਜਾਂਦੇ ਹਾਂ। ਸੋ 5 ਮਿੰਟ ਦੇ ਟਾਈਮ ਫਰੇਮ ਤੇ ਤੁਸੀਂ ਦੇਖ ਸਕਦੇ ਜੋ ਇੱਥੇ W pattern ਬਣਿਆ ਸੀ। ਆ W pattern ਬਣਿਆ ਤੇ ਫਿਰ ਉਸ ਤੋਂ ਬਾਅਦ ਉੱਤੇ ਜਾਣਾ ਸ਼ੁਰੂ ਕਰਤਾ। ਸੋ 5 ਮਿੰਟ ਦਾ ਟਾਈਮ ਫਰੇਮ, 15 ਮਿੰਟ ਦਾ ਟਾਈਮ ਫਰੇਮ, 30 ਮਿੰਟ ਦਾ ਟਾਈਮ ਫਰੇਮ ਤੇ ਜਾਂ ਫਿਰ 1 ਘੰਟੇ ਦਾ ਟਾਈਮ ਫਰੇਮ। ਸੋ ਚਾਰੇ ਟਾਈਮ ਫਰੇਮ ਤੁਸੀਂ ਯੂਜ਼ ਕਰਕੇ ਦੇਖਣੇ ਆ ਜਦੋਂ ਸਟਾਕ ਸਪੋਰਟ ਤੇ ਆਇਆ। ਸੋ ਚਾਰਾਂ ਟਾਈਮ ਫਰੇਮ ਦੇ ਵਿੱਚੋਂ ਕਿਸੇ ਵੀ ਟਾਈਮ ਫਰੇਮ ਦੇ ਵਿੱਚ ਜੇ ਕੋਈ ਪੈਟਰਨ ਬਣਿਆ, ਫਿਰ ਤੁਸੀਂ ਉਹਦਾ ਸਟਾਪ ਲਾਸ ਲਾ ਕੇ ਤੇ ਐਂਟਰੀ ਕਰ ਸਕਦੇ ਜੋ। ਸੋ ਜਿਵੇਂ ਆਪਾਂ ਇੱਥੇ ਦੇਖਿਆ, ਸਪੋਰਟ ਤੇ ਸਟਾਕ ਆਇਆ ਤੇ 5 ਮਿੰਟ ਦੇ ਟਾਈਮ ਫਰੇਮ ਤੇ W pattern ਬਣਾਇਆ ਤੇ ਫਿਰ ਉਸ ਤੋਂ ਬਾਅਦ ਉੱਤੇ ਜਾਣਾ ਸ਼ੁਰੂ ਕਰਤਾ। ਤੇ ਹੁਣ ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਹੀਰੋ ਮੋਟੋ ਕਾਰਪ ਦੀ, ਹੀਰੋ ਮੋਟੋ ਕਾਰਪ ਸਟਾਕ ਜਿਹੜਾ ਹੈਗਾ ਆ, ਇਹ ਸਪੋਰਟ ਦੇ ਲਾਗੇ ਆਇਆ, ਸਪੋਰਟ ਦੇ ਲਾਗੇ ਆਇਆ ਤੇ ਸਪੋਰਟ ਦੇ ਲਾਗੇ ਆਣ ਕੇ ਇਹਨੇ 15 ਮਿੰਟ ਦਾ ਛੋਟਾ ਜਿਹਾ ਹੈਮਰ ਬਣਾਇਆ, 15 ਮਿੰਟ ਦਾ ਛੋਟਾ ਜਿਹਾ ਹੈਮਰ ਬਣਾਇਆ ਤੇ ਫਿਰ ਉਸ ਤੋਂ ਬਾਅਦ ਉੱਤੇ ਜਾਣਾ ਇਹਨੇ ਸ਼ੁਰੂ ਕਰਤਾ। ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਸਿਪਲਾ ਦੀ, ਜਿਹਦੇ ਵਿੱਚ ਸਪੋਰਟ ਤੋਂ ਥੱਲੇ ਚਲੀ ਗਈ ਮਾਰਕੀਟ ਤੇ ਫਿਰ ਉਸ ਤੋਂ ਬਾਅਦ ਉੱਤੇ ਕਿਵੇਂ ਆਈ?
ਉਸ ਤੋਂ ਬਾਅਦ ਉੱਤੇ ਆਉਣ ਤੋਂ ਪਹਿਲਾਂ ਇਹਨੇ ਕੋਈ ਪੈਟਰਨ ਬਣਾਇਆ, ਤੇ ਉਹ ਪੈਟਰਨ ਕਿਹੜਾ ਆ? 5 ਮਿੰਟ ਦੇ ਟਾਈਮ ਫਰੇਮ ਤੇ W pattern ਇਹਨੇ ਬਣਾਇਆ। ਸੋ ਸਿੰਪਲ ਜਿਹੀ ਜਿਹੜੀ ਚੀਜ਼ ਹੈ ਤੁਸੀਂ ਯਾਦ ਰੱਖਣੀ ਆ, ਸਪੋਰਟ ਤੇ ਤੁਸੀਂ ਬੈਠੇ ਰਹੋ। ਆ ਤੁਹਾਡਾ ਸਪੋਰਟ, ਇੱਥੇ ਬੈਠੇ ਰਹੋ, ਠੀਕ ਹੈ। ਸਪੋਰਟ ਤੁਸੀਂ ਮਾਰਕ ਕਰ ਲਿਆ, ਬੈਠੇ ਰਹੋ। ਸਪੋਰਟ ਦੇ ਕੋਲ ਆਣ ਕੇ, ਪਹਿਲੀ ਗੱਲ ਨੰਬਰ 1, ਸਪੋਰਟ ਦੇ ਕੋਲ ਆਣ ਕੇ ਜੇ ਕੋਈ ਪੈਟਰਨ ਬਣਦਾ ਉੱਤੇ ਵਾਸਤੇ, W pattern, hammer ਜਾਂ ਫਿਰ ਇਨਵਰਟਡ ਹੈਮਰ, ਹੈਮਰ ਤੇ W pattern ਲਾ ਕੇ ਚੱਲੋ ਤੁਸੀਂ, ਹੈਮਰ ਜਾਂ ਫਿਰ W pattern ਜੇ ਬਣਦਾ ਹੈ, ਟਾਈਮ ਫਰੇਮ ਤੁਸੀਂ ਯੂਜ਼ ਕਰਕੇ ਵੇਖਣੇ ਅਲੱਗ-ਅਲੱਗ, 5 ਮਿੰਟ ਦਾ, 15 ਮਿੰਟ ਦਾ, 1 ਘੰਟੇ ਦਾ, 30 ਮਿੰਟ ਦਾ, ਚਾਰੇ ਟਾਈਮ ਫਰੇਮ ਯੂਜ਼ ਕਰਕੇ ਵੇਖਣੇ ਆ। ਇਹਨਾਂ ਚਾਰਾਂ ਟਾਈਮ ਫਰੇਮ ਦੇ ਵਿੱਚੋਂ ਕਿਸੇ ਵੀ ਟਾਈਮ ਫਰੇਮ ਤੇ ਸਪੋਰਟ ਦੇ ਲਾਗੇ ਆਣ ਕੇ ਜੇ ਕੋਈ ਪੈਟਰਨ ਬਣਦਾ ਹੈ, W pattern ਜਾਂ ਫਿਰ ਹੈਮਰ, ਫਿਰ ਤੁਸੀਂ ਟ੍ਰੇਡ ਕਰ ਸਕਦੇ ਜੋ ਉੱਤੇ ਵਾਸਤੇ। ਦੂਜੀ ਸਿਚੁਏਸ਼ਨ, ਜੇ ਸਪੋਰਟ ਦੇ ਬਿਲਕੁਲ ਉੱਤੇ ਸਪੋਰਟ ਨੂੰ ਟੱਚ ਕਰਕੇ ਕੋਈ ਪੈਟਰਨ ਬਣਦਾ ਉੱਤੇ ਵਾਸਤੇ, ਹੈਮਰ ਜਾਂ ਫਿਰ W pattern, ਫਿਰ ਤੁਸੀਂ ਟ੍ਰੇਡ ਕਰ ਸਕਦੇ ਜੋ। ਤੇ ਤੀਜੀ ਸਿਚੁਏਸ਼ਨ, ਜੇ ਸਪੋਰਟ ਨੂੰ ਥੱਲੇ ਜਾ ਕੇ ਬ੍ਰੇਕ ਕਰਦੀ ਹੈ ਫਲੋ ਦੇ ਵਿੱਚ ਬਿਨਾਂ ਪ੍ਰਾਈਸ ਐਕਸ਼ਨ ਤੋਂ, ਤੇ ਥੱਲੇ ਜਾ ਕੇ ਕੋਈ ਪੈਟਰਨ ਬਣਦਾ ਉੱਤੇ ਵਾਸਤੇ, ਹੈਮਰ, W pattern, hammer ਜਾਂ ਫਿਰ W pattern, ਫਿਰ ਤੁਸੀਂ ਟ੍ਰੇਡ ਕਰ ਸਕਦੇ ਜੋ ਉੱਤੇ ਵਾਸਤੇ। ਸੋ ਤੁਸੀਂ ਸਪੋਰਟ ਤੇ ਬੈਠੇ ਰਹੋ ਤੇ ਵੇਟ ਕਰੋ ਪੈਟਰਨ ਬਣਦਾ। ਜੇ ਕੋਈ ਪੈਟਰਨ ਬਣਦਾ ਹੈ, ਫਿਰ ਉੱਥੋਂ ਹੀ Reversal ਹੋਣਾ, ਪੈਟਰਨ ਤੋਂ ਬਿਨਾਂ Reversal ਨਹੀਂ ਹੁੰਦਾ। ਸੋ ਇਹ ਸਿੰਪਲ ਜਿਹਾ ਤਰੀਕਾ। ਹੁਣ ਤਿੰਨੇ ਪ੍ਰਕਾਰ ਦੀਆਂ ਜਿਹੜੀਆਂ ਸਿਚੁਏਸ਼ਨਾਂ ਤੁਹਾਨੂੰ ਜਿਨ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਸਪੋਰਟ ਤੇ, ਕਿ ਸਪੋਰਟ ਤੋਂ ਉੱਤੋਂ ਮਾਰਕੀਟ ਮੁੜ ਜਾਂਦੀ ਹੈ, ਸਪੋਰਟ ਨੂੰ ਟੱਚ ਕਰਕੇ ਮਾਰਕੀਟ ਮੁੜਦੀ ਹੈ, ਤੇ ਜਾਂ ਫਿਰ ਸਪੋਰਟ ਦੇ ਥੱਲੇ ਜਾ ਕੇ ਮਾਰਕੀਟ ਉੱਥੋਂ ਮੁੜਦੀ ਹੈ। ਹੁਣ ਤਿੰਨੇ ਤਰ੍ਹਾਂ ਦੀਆਂ ਜਿਹੜੀਆਂ ਟ੍ਰੇਡ ਬਣਦੀਆਂ, ਤਿੰਨੇ ਤਰ੍ਹਾਂ ਦੀਆਂ ਟ੍ਰੇਡਾਂ ਤੁਸੀਂ ਫੜ ਸਕਦੇ ਜੋ, ਤਿੰਨੇ ਤਰ੍ਹਾਂ ਦੀਆਂ। ਸਿਰਫ ਤੁਸੀਂ ਪੈਟਰਨ ਦਾ ਧਿਆਨ ਰੱਖਣਾ, ਜਦੋਂ ਪੈਟਰਨ ਬਣਿਆ ਉਦੋਂ ਟ੍ਰੇਡ ਕਰੋ। ਜੇ ਪੈਟਰਨ ਬਣੂਗਾ ਤੇ ਫਿਰ ਮਾਰਕੀਟ ਉੱਤੇ ਜਾਊਗੀ, ਭਾਵੇਂ ਸਪੋਰਟ ਨੂੰ ਟੱਚ ਕੀਤਾ ਹੈ, ਭਾਵੇਂ ਉਹਨੇ ਨਹੀਂ ਟੱਚ ਕੀਤਾ, ਤੇ ਭਾਵੇਂ ਸਪੋਰਟ ਦੇ ਥੱਲੇ ਚਲ ਗਈ ਆ, ਜੇ ਪੈਟਰਨ ਬਣੂਗਾ ਤੇ ਫਿਰ ਹੀ ਉੱਤੇ ਜਾਊਗੀ। ਸੋ ਪੈਟਰਨ ਦਾ ਧਿਆਨ ਰੱਖਣਾ ਤੇ ਟਾਈਮ ਫਰੇਮ 5 ਮਿੰਟ ਦਾ, 15 ਮਿੰਟ ਦਾ, 30 ਮਿੰਟ ਦਾ ਤੇ 1 ਘੰਟੇ ਦਾ, ਇਹਨਾਂ ਚਾਰ ਟਾਈਮ ਫਰੇਮ ਦੇ ਉੱਤੇ ਤੁਸੀਂ ਪੈਟਰਨ ਦੇਖਦੇ ਰਹਿਣਾ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।